ਬਾਰ ਐਸੋਸੀਏਸ਼ਨ ਫਿਲੌਰ ਦੀਆਂ ਚੋਣਾਂ 28 ਫਰਵਰੀ ਨੂੰ ਹੋਈਆਂ ਸਨ। ਇਸ ਚੋਣ ਵਿੱਚ ਅਮਰਿੰਦਰ ਸਿੰਘ ਪ੍ਰਧਾਨ ਚੁਣੇ ਗਏ ਸਨ ਅਤੇ ਵਾਈਸ ਪ੍ਰਧਾਨ ਗੌਰਵ ਸਾਗਰ, ਸੈਕਟਰੀ ਸੁਰਜੀਤ ਖੇਤਾਨ ਤੇ ਪੰਕਜ ਸ਼ਰਮਾ ਜੁਆਇੰਟ ਸੈਕਟਰੀ ਦੀ ਚੋਣ ਜਿੱਤੇ ਸਨ। ਅੱਜ ਨਵੀਂ ਟੀਮ ਵੱਲੋਂ ਚਾਰਜ ਲੈਣ ਲਈ ਬਾਰ ਵਿੱਚ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਿਵਲ ਕੋਰਟ ਦੇ ਜੱਜ ਸਾਹਿਬਾਨ ਪਹੁੰਚੇ। ਬਾਰ ਦੇ ਸੀਨੀਅਰ ਵਕੀਲ ਰਜਿੰਦਰਪਾਲ ਬੋਪਾਰਾਏ, ਕਸ਼ਮੀਰ ਸਿੰਘ ਮੱਲੀ ਤੇ ਰਾਜ ਕੁਮਾਰ ਵਕੀਲ ਨੇ ਨਵੀਂ ਟੀਮ ਨੂੰ ਮੁਬਾਰਕਾਂ ਦਿੱਤੀਆਂ। ਨਵੇਂ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ। ਸਾਬਕਾ ਪ੍ਰਧਾਨ ਦਿਨੇਸ਼ ਕਮਲ ਵੱਲੋਂ ਨਵੇਂ ਪ੍ਰਧਾਨ ਅਮਰਿੰਦਰ ਸਿੰਘ ਨੂੰ ਬਾਰ ਦਾ ਹਿਸਾਬ ਦਿੱਤਾ ਗਿਆ ਤੇ ਅਮਰਿੰਦਰ ਸਿੰਘ ਨੇ ਪ੍ਰਧਾਨਗੀ ਦਾ ਚਾਰਜ ਲੈਂਦਿਆਂ ਕਿਹਾ ਕਿ ਬਾਰ ਦੇ ਜੋ ਵੀ ਕੰਮ ਹੋਣਗੇ, ਮੈਂ ਪਹਿਲ ਦੇ ਆਧਾਰ ਤੇ ਕਰਾਂਗਾ। ਅਗਲੇ ਹਫ਼ਤੇ ਬਾਰ ਦੀ ਮੀਟਿੰਗ ਹੋਵੇਗੀ। ਵਕੀਲਾਂ ਦੇ ਚੈਂਬਰਾਂ ਦੇ ਵਿੱਚ ਜੋ ਮੀਂਹ ਦੇ ਕਾਰਨ ਪਾਣੀ ਦੀ ਸਮੱਸਿਆ ਆਉਂਦੀ ਹੈ, ਉੱਥੇ ਸੀਲਿੰਗ ਕਰਾਈ ਜਾਵੇਗੀ। ਇਸ ਮੌਕੇ ਦਿਨੇਸ਼ ਲਖਨਪਾਲ, ਅਸ਼ਵਨੀ ਕੁਮਾਰ ਬੋਪਾਰਾਏ, ਨਵਜੋਤ ਖੈਰਾ, ਅਜੇ ਕੁਮਾਰ, ਚੰਦਨ ਗੁਪਤਾ, ਆਕਾਸ਼ ਅਗਨੀਹੋਤਰੀ, ਗੁਰਦੀਪ ਸਿੰਘ, ਹਰਮਿੰਦਰ ਸੈਣੀ, ਸੁਧਾ ਵਿਜ, ਰਵੀ ਪ੍ਰਕਾਸ਼ ਸ਼ਰਮਾ ਤੋਂ ਇਲਾਵਾ ਹੋਰ ਵਕੀਲ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਾਡੇ ਮੈਂਬਰ ਸਾਹਿਬਾਨ ਤੇ ਨਵੀਂ ਟੀਮ, ਅੱਜ ਬੜਾ ਸ਼ੁਭ ਮੌਕਾ ਆ ਕਿ ਸਾਡੀ ਨਵੀਂ ਟੀਮ 2025-26 ਦੀ ਉਹ ਚਾਰਜ ਲੈਣ ਜਾ ਰਹੀ ਆ। ਔਰ ਜਿਸ ਤਰ੍ਹਾਂ ਪੁਰਾਣੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਆ ਬਾਰ ਵਾਸਤੇ, ਤੇ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਸਾਡੇ ਨਵੇਂ ਚੁਣੇ ਹੋਏ ਨੁਮਾਇੰਦੇ ਹੈਗੇ ਆ, ਉਹ ਬਹੁਤ ਖੂਬੀ ਨਾਲ, ਬਹੁਤ ਵਧੀਆ ਢੰਗ ਨਾਲ ਕੰਮ ਕਰਨਗੇ। ਸੋ ਇਹਦੇ ਨਾਲ ਨਾਲ ਮੈਂ ਇਹ ਵੀ ਬੇਨਤੀ ਕਰਦਾ ਹਾਂ ਨਵੀਂ ਟੀਮ ਨੂੰ ਕਿ ਜਿਹੜੇ ਸਾਡੇ ਨਵੇਂ ਜੂਨੀਅਰ ਵਕੀਲ ਸਾਹਿਬਾਨ ਹੈਗੇ, ਉਹਨਾਂ ਨੂੰ ਉਤਸ਼ਾਹਿਤ ਕਰਨਾ ਹੈਗਾ ਔਰ ਬਹੁਤ ਵਧੀਆ ਕੰਮ ਕਰਨਾ ਹੈ। ਸੋ ਮੈਂ ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ।
ਆਪਣਾ ਕੰਮ ਬਹੁਤ ਵਧੀਆ ਕੀਤਾ ਤੇ ਅੱਜ ਇੱਕ ਮੈਨੂੰ ਯਾਦ ਆ ਰਿਹਾ ਕਿ ਓਲੰਪਿਕ ਦੀ ਜਦੋਂ ਗੇਮ ਹੁੰਦੀ ਹੈ, ਉਦੋਂ ਮਿਸਾਲ ਇੱਕ ਹੁੰਦੀ ਹੈ, ਉਹ ਇੱਕ ਪਲੇਅਰ ਪਿੱਛੋਂ ਚੱਕ ਕੇ ਲਿਆਉਂਦਾ ਵਾ, ਚੱਲਦਾ ਚੱਲਦਾ ਅੱਗੇ ਇਹਨੂੰ ਹੈਂਡਓਵਰ ਕਰ ਦਿੰਦਾ ਹੈ। ਅੱਗੇ ਉਹਦੀ ਡਿਊਟੀ ਬਣ ਜਾਂਦੀ ਕਿ ਭਾਈ ਇਸ ਮਿਸਾਲ ਨੂੰ ਲੈ ਕੇ ਜਾਣਾ ਹੈ। ਔਰ ਉਹ ਮਿਸਾਲ ਅੱਜ ਮਿਸਟਰ ਅਮਰਿੰਦਰ ਸਿੰਘ ਪ੍ਰਧਾਨ ਜੀ ਦਿਨੇਸ਼ ਕਮਲ ਹੁਣਾਂ ਦੇ ਕੋਲੋਂ ਫੜ ਕੇ 25-26 ਵਾਲੇ ਸਾਲ ਦੇ ਵਿੱਚ ਇਹ ਕੈਰੀ ਕਰਕੇ ਤੇ ਆਪਣੀ ਡਿਊਟੀ ਨਿਭਾਉਣਗੇ। ਨਵੇਂ ਚਿਹਰੇ ਬਹੁਤ ਮੁਬਾਰਕ ਨੇ। ਅਸੀਂ ਸ਼ਬਦ ਯੂਜ਼ ਕਰਦੇ ਸੀ ਸੀਨੀਅਰਸ, ਜੂਨੀਅਰਸ। ਮੈਂ ਇੱਕ ਨਵਾਂ ਸ਼ਬਦ ਇਹਨਾਂ ਦੇ ਲਈ ਸੋਚਿਆ, Experienced and energetic, ਕਿਉਂਕਿ ਜਿਹੜੇ ਲਾਇਰਸ ਹੈਗੇ, ਐਡਵੋਕੇਟ, ਅਸੀਂ ਇਕੁਅਲ ਹੈ। ਕਈ ਵਾਰੀ ਕੋਰਟ ਦੇ ਵਿੱਚ ਮਹਿਸੂਸ ਕੀਤਾ ਜਾਂਦਾ ਹੈ, ਉਹ ਜੀ ਸੀਨੀਅਰ ਕਾਉਂਸਲ ਹੈ ਜੀ, ਫਾਲਤੂ ਬੋਲਣਾ ਨਹੀਂ ਜੀ, ਕਿਤੇ ਘੱਟ ਬੋਲਣਾ ਜੀ, ਬੋਲਣਾ ਨਹੀਂ ਜੀ। ਉਹਦੇ ਜਦੋਂ whenever we appear in the court, we appear as equal colleague. So I just address the energetic and enthusiastic section of this bar, the so-called juniors.
ਪੁਰਾਣੀ ਜਿਹੜੀ ਬਾਰ ਆ, ਉਹਦਾ ਆਪਣਾ ਨੇ ਮੈਨੂੰ ਨੁਮਾਇੰਦਾ ਚੁਣਿਆ ਹੈ, ਬਾਰ ਐਸੋਸੀਏਸ਼ਨ ਫਿਲੌਰ ਦਾ ਮੈਨੂੰ ਪ੍ਰੈਜ਼ੀਡੈਂਟ ਚੁਣਿਆ ਹੈ। ਜਿੱਦਾਂ ਸਾਡੇ ਸੀਨੀਅਰ ਐਡਵੋਕੇਟਸ ਨੇ ਪਹਿਲਾਂ ਆਪਣੇ ਜਿਹੜੇ ਵਧਾਈ ਸੰਦੇਸ਼ਾਂ ਦੇ ਵਿੱਚ ਮੈਨੂੰ ਕਿਹਾ ਕਿ ਜਾਂ ਸਾਡੀ ਟੀਮ ਨੂੰ ਕਿਹਾ ਕਿ ਜਿਹੜੇ ਵੀ ਲੰਬੇ ਸਮੇਂ ਤੋਂ ਬਾਰ ਐਸੋਸੀਏਸ਼ਨ ਫਿਲੌਰ ਦੇ ਜਿਹੜੇ ਪੈਂਡਿੰਗ ਕੰਮ ਨੇ, ਉਹਨਾਂ ਕੰਮਾਂ ਨੂੰ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਵਿਦਇਨ ਇੱਕ ਜਿਹੜਾ ਨੈਕਸਟ ਵੀਕ ਆ, ਅਸੀਂ ਨੈਕਸਟ ਵੀਕ ਇੱਕ ਮੀਟਿੰਗ ਰੱਖਾਂਗੇ, ਜਿਸ ਮੀਟਿੰਗ ਦੇ ਵਿੱਚ ਜਿੱਦਾਂ ਵੀ ਸਾਡੇ ਜਿੰਨੇ ਮੈਂਬਰ ਸਾਹਿਬਾਨ ਨੇ, ਕੋਈ ਵੀ ਜਿਸ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਹੈ ਜਾਂ ਕੁਝ ਵੀ ਜਿਹੜਾ ਪੈਂਡਿੰਗ ਰਹਿੰਦਾ ਹੈ, ਖਾਸ ਕਰਕੇ ਸਾਡੀ ਜਿਹੜੀ ਚੈਂਬਰ ਕੰਪਲੈਕਸ ਬਿਲਡਿੰਗ ਆ, ਉਸ ਬਿਲਡਿੰਗ ਨੂੰ ਥੋੜਾ ਲੰਬੇ ਸਮੇਂ ਦੇ ਉੱਤੋਂ ਉਹਦੀ ਮੇਨਟੇਨੈਂਸ ਦੇ ਲਈ ਜਿਹੜਾ ਕੰਮ ਪੈਂਡਿੰਗ ਪਿਆ ਹੈ, ਸਾਡੀ ਜਿਹੜਾ ਟੈਰਸ ਹੈ ਜਾਂ ਰੂਫਟੌਪ ਆ, ਉਹਦਾ ਕੰਮ ਜਿਹੜਾ ਹੋਣ ਵਾਲਾ ਹੈ। ਸਾਡਾ ਸਾਰਾ ਜਿਹੜਾ ਚੈਂਬਰ ਕੰਪਲੈਕਸ ਆ, ਉਹਦੀ ਫਾਊਂਡੇਸ਼ਨ ਜਿਹੜੀ ਆ ਲਾਸਟ ਟਾਈਮ ਜਿਹੜੀ ਕਰਵਾਈ ਸੀ, ਉਹ ਵੀ ਥੋੜੀ ਹੁਣ ਖਰਾਬ ਹੋਈ ਆ। ਅਸੀਂ ਜਲਦੀ ਤੋਂ ਜਲਦੀ ਵਿਦਇਨ 1 ਮੰਥ ਜਿਹੜੀ ਆ ਸਾਡਾ ਰੂਫਟੌਪ ਦਾ ਵੀ ਜਿਹੜਾ ਕੰਮ ਆ, ਟੈਰਸ ਦੀ ਜਿਹੜੀ ਸੀਲਿੰਗ ਆ, ਪ੍ਰੋਪਰ ਸੀਲਿੰਗ ਕਰ ਦਿੱਤੀ ਜਾਊਗੀ, ਕਿਉਂਕਿ ਉਹ ਦੋ ਤਿੰਨ ਜਗ੍ਹਾ ਤੋਂ ਜਿਹੜੀ ਆ ਉਹ ਤੇ ਜਦੋਂ ਵੀ ਬਾਰਿਸ਼ ਹੁੰਦੀ ਆ ਤੇ ਉਹ ਸਾਡੇ ਚੈਂਬਰਸ ਦੇ ਅੰਦਰ ਉਹ ਜਿਹੜੀ ਆ ਪਾਣੀ ਚੋ ਕੇ ਗਿਰਦਾ ਰਹਿੰਦਾ ਹੈ। ਵਿਦਇਨ 1 ਮੰਥ ਜਿਹੜੀ ਆ ਸੀਲਿੰਗ ਜਿਹੜੀ ਕੰਪਲੀਟ ਕਰਵਾ ਦਿੱਤੀ ਜਾਊਗੀ। ਉਸ ਤੋਂ ਬਾਅਦ ਜਿਹੜਾ ਆ ਸਾਡੇ ਕੁਝ ਮੈਂਬਰ ਸਾਹਿਬਾਨ ਜਿਹੜੇ ਨਵੇਂ ਆਏ ਨੇ, ਮੈਂ ਸਾਡੇ ਜੱਜ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਜਿਹੜੇ ਐਲਸੀ ਨੇ, ਐਲਸੀ ਜਿਹੜੇ ਨਵੇਂ ਅਪਾਇੰਟ ਕਰਨ ਦੇ ਲਈ ਸਾਡੇ ਸੀਨੀਅਰ ਡਿਵੀਜ਼ਨ ਮੈਡਮ ਨੂੰ ਵੀ ਬੇਨਤੀ ਕਰਾਂਗੇ ਕਿ ਸਾਡੇ ਜਿਹੜੇ ਐਲਸੀ ਨੇ ਉਹਨਾਂ ਦੀ ਲਿਸਟ ਦੁਬਾਰਾ ਭੇਜੀ ਜਾਵੇ, ਤਾਂ ਜੋ ਜਿਹੜੇ ਨਵੇਂ ਬੱਚੇ ਉਹਨਾਂ ਨੂੰ ਐਲਸੀ ਐਜ਼ ਏ ਐਵੀਡੈਂਸ ਲਿਖਣ ਦੇ ਲਈ ਉਹਨਾਂ ਨੂੰ ਜਿਹੜਾ ਆ ਅਪਾਇੰਟ ਕੀਤਾ ਜਾਵੇ। ਉਸ ਤੋਂ ਬਾਅਦ ਸਾਡੇ ਸੀਨੀਅਰ ਸਾਹਿਬਾਨ ਜਾਂ ਹੋਰ ਜਿਹੜੇ ਮੈਂਬਰ ਸਾਹਿਬਾਨ ਨੇ, ਜਿਸ ਤਰ੍ਹਾਂ ਦੀ ਵੀ ਸਾਡੀ ਜਿਹੜੀ ਆ ਡਿਊਟੀ ਲਾਉਣਗੇ, ਅਸੀਂ ਉਹਨਾਂ ਦੇ ਲਈ ਹਰ ਕੰਮ ਕਰਨ ਦੇ ਲਈ 24 ਘੰਟੇ ਵਚਨਬੱਧ ਰਵਾਂਗੇ। ਮੈਂ ਤੇ ਮੇਰੀ ਟੀਮ ਜਿਹੜੀ ਆ ਪੂਰੇ ਅਸੀਂ ਵਚਨਬੱਧ ਹਾਂ ਕਿ ਹਰ ਇੱਕ ਤਰ੍ਹਾਂ ਦਾ, ਜਿਸ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਕੰਮ ਹੈ, ਅਸੀਂ ਪਹਿਲਾਂ ਵੀ ਕਰਦੇ ਆਏ ਹਾਂ। ਤੁਸੀਂ ਮੈਨੂੰ ਪਹਿਲਾਂ ਵੀ ਚਾਰ ਵਾਰ ਇਸ ਬਾਰ ਦੇ ਵਿੱਚ ਜਿਹੜਾ ਆ ਕੰਮ ਕਰਨ ਦਾ ਮੌਕਾ ਦਿੱਤਾ, ਆਪਣਾ ਨੁਮਾਇੰਦਾ ਚੁਣਿਆ, ਤਿੰਨ ਵਾਰ ਤੁਸੀਂ ਮੈਨੂੰ ਸੈਕਟਰੀ ਚੁਣਿਆ, ਇੱਕ ਵਾਰ ਮੈਂ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਮੈਨੂੰ ਚੁਣ ਕੇ ਤੁਸੀਂ ਐਗਜ਼ੈਕਟਿਵ ਟੀਮ ਦੇ ਵਿੱਚ ਲੈ ਕੇ ਆਏ ਹੋ। ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਉਮੀਦਾਂ ਦੇ ਉੱਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਵਾਰ ਵੀ ਜਿਹੜਾ ਆ ਜਿਸ ਤਰ੍ਹਾਂ ਦਾ ਵੀ ਤੁਸੀਂ ਹੁਕਮ ਲਾਓਗੇ, ਸਾਰੀ ਬਾਰ ਜਿਸ ਤਰ੍ਹਾਂ ਦਾ ਵੀ ਮੈਨੂੰ ਮੇਰੀ ਜਿੱਥੇ ਵੀ ਕੋਆਪਰੇਸ਼ਨ ਚਾਹੋਗੇ ਜਾਂ ਕੁਝ ਵੀ ਮੇਰੇ ਜ਼ਿੰਮੇ ਲਾਓਗੇ, ਮੈਂ ਪੂਰੀ ਤਨਦੇਹੀ ਦੇ ਨਾਲ ਉਹਨੂੰ ਤੁਹਾਡਾ ਸਪੋਰਟ ਦੇ ਨਾਲ ਉਹਨੂੰ ਪੂਰਾ ਕਰਾਂਗੇ। ਤੇ ਮੇਰੀ ਟੀਮ ਵੀ ਜਿਹੜੀ ਆ ਹਰ ਤਰ੍ਹਾਂ ਦੇ ਕੰਮ ਦੇ ਲਈ ਟੀਮ ਜਿਹੜੀ ਮੇਰੀ ਪ੍ਰੋਪਰ ਕੰਮ ਕਰੇਗੀ। ਦੂਜੀ ਗੱਲ, ਮੇਰੀ ਜਿਹੜੀ ਟੀਮ ਹੈ, ਮੈਂ ਨਹੀਂ ਵੀ ਅਵੇਲੇਬਲ ਹੈਗਾ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਟੋਕਾਲ ਜਿਹੜਾ ਆ, ਕੁਝ ਨਹੀਂ ਹੈਗਾ ਪ੍ਰੋਟੋਕਾਲ। ਕੰਮ ਕਰਾਂਗੇ, ਕੰਮ ਕਰਨ ਦੇ ਲਈ ਪੂਰੀ ਟੀਮ ਤਿੰਨ ਬੰਦੇ ਬੈਠੇ ਨੇ, ਮੈਂ ਹੋਵਾਂ ਭਾਵੇਂ ਨਾ ਹੋਵਾਂ, ਕਿਸੇ ਵੀ ਤਰ੍ਹਾਂ ਦਾ ਕੁਝ ਵੀ ਸਾਡੇ ਕੋਲੋਂ ਲਿਖ ਕੇ ਲੈਣਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਪਰੈਜ਼ੈਂਟੇਸ਼ਨ ਸਾਡੀ ਚਾਹੀਦੀ ਹੈ, ਮੈਂ ਨਾ ਹੋਵਾਂ, ਜ਼ਰੂਰੀ ਨਹੀਂ ਕਿ ਮੇਰੀ ਵੇਟ ਕਰਨੀ ਹੈ ਜਾਂ ਪ੍ਰਧਾਨ ਹੀ ਆ ਕੇ ਸਾਈਨ ਕਰੂਗਾ। ਕੋਈ ਪ੍ਰੋਟੋਕਾਲ ਨਹੀਂ, ਕੋਈ ਕੁਝ ਨਹੀਂ। ਮੇਰੀ ਟੀਮ ਬੈਠੀ ਹੈ, ਸਾਰੇ ਜਿਹੜੇ ਆ ਸਾਈਨ ਕਰਾਉਣੇ, ਕੁਝ ਵੀ ਕਰਾਉਣਾ, ਇਹ ਤੁਹਾਡੇ, ਮੈਂ ਨਾ ਹੋਵਾਂ, ਇਹ ਹੋਣਗੇ, ਇਹਨਾਂ ਕੋਲੋਂ ਕਰਵਾਓ। ਕਿਸੇ ਤਰ੍ਹਾਂ ਦੀ ਕੋਈ ਵੇਟ ਕਰਨ ਦੀ ਲੋੜ ਨਹੀਂ, ਕੋਈ ਪੁੱਛਣ ਦੀ ਲੋੜ ਨਹੀਂ। ਸਪੈਸ਼ਲੀ ਮੇਰੀ ਟੀਮ ਨੂੰ ਕਿ ਜੋ ਵੀ ਮੈਂਬਰ ਕਹਿੰਦਾ ਆ, ਹਰ ਇੱਕ ਮੈਂਬਰ ਦੇ ਨਾਲ ਕੋਆਪਰੇਟ ਕਰਨਾ ਹੈ, ਹਰ ਇੱਕ ਮੈਂਬਰ ਦੀ ਸਪੋਰਟ ਕਰਨੀ ਹੈ, ਹਰ ਇੱਕ ਮੈਂਬਰ ਦਾ ਜਿੱਦਾਂ ਦਾ ਵੀ ਕੰਮ ਆ, ਉਹ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਂ ਇੱਕ ਵਾਰ ਫੇਰ ਤੋਂ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਾਂਗਾ, ਖਾਸ ਕਰਕੇ ਜੁਡੀਸ਼ੀਅਲ ਸਾਹਿਬਾਨਾਂ ਦਾ ਧੰਨਵਾਦ ਕਰਾਂਗਾ ਕਿ ਜਿਹੜਾ ਆਪਣਾ ਟਾਈਮ ਕੱਢ ਕੇ ਸਾਰੇ ਇਸ ਜਿਹੜੀ ਹੈ ਮੀਟਿੰਗ ਦੇ ਵਿੱਚ ਆ ਕੇ ਸਾਨੂੰ ਵਧਾਈ ਦੇਣ ਆਏ ਨੇ। Thank you so much ਜੀ।